ਫਰੈਂਡ, ਸਤਿ ਸ਼੍ਰੀ ਅਕਾਲ। ਫਰੈਂਡ, ਕਿਵੇਂ ਹੋ? ਠੀਕ ਹੋ ਤੁਸੀਂ? ਫਰੈਂਡ, ਮੈਨੂੰ ਵਧਾਈਆਂ ਦੇ ਦਿਓ, ਕੰਗ੍ਰੈਚੁਲੇਸ਼ਨ। ਤੁਸੀਂ ਪੁੱਛੋਗੇ ਕਾਹਦੀਆਂ? ਫਰੈਂਡ, ਮੈਨੂੰ ਬਾਈ ਗੁਲਾਬ ਸਿੱਧੂ ਨੇ ਦਵਾਇਆ ਏਸੀ। ਫਰੈਂਡ, ਇਹ ਹੈਗਾ ਸਟੈਪਲਾਈਜ਼ਰ, ਸਟੈਪਲਾਈਜ਼ਰ ਫਰੈਂਡ, ਤੇ ਆ ਹੈਗਾ ਜੀ ਏਸੀ। ਏਸੀ ਆਪਣੇ ਸ਼ਾਮ ਨੂੰ ਲੱਗ ਜਾਣਾ ਫਰੈਂਡ, ਦੋ ਢਾਈ ਤਿੰਨ ਵਜੇ, ਠੀਕ ਹੈ? ਤੇ ਬਾਈ ਬਣ ਕੇ ਜਿਹਨੂੰ ਵੀ ਮੇਰੇ ਭੈਣਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਬੱਚਿਆਂ ਨੂੰ ਖੁਸ਼ੀ ਹੋਈ, ਪਹਿਲਾਂ ਕਿਰਨਾ ਬਠਿੰਡੇ ਵਾਲੀ, ਹੁਣ ਕਿਰਨਾ ਏਸੀ ਵਾਲੀ। ਫਰੈਂਡ, ਲਾਲ ਦਿਲ ਭੇਜਣੇ ਆ, ਕੰਗ੍ਰੈਚੁਲੇਸ਼ਨ ਕਹਿਣਾ, ਜਿਹਨੂੰ ਕਿ ਇੰਗਲਿਸ਼ ਦੇ ਵਿੱਚ ਵਧਾਈਆਂ ਦਿੰਨੇ ਆਪਾਂ, ਠੀਕ ਹੈ ਫਰੈਂਡ? ਇਹ ਮੇਰੇ ਬਾਈ ਗੁਲਾਬ ਸਿੱਧੂ ਨੇ ਕੀਤਾ ਆਪਾਂ ਨੂੰ ਏਸੀ ਵਾਲੇ, ਠੀਕ ਹੈ? ਮੈਂ ਬਾਈ ਦਾ ਬਹੁਤ ਧੰਨਵਾਦ ਕਰਦੀ ਹਾਂ, ਦਿਲੋਂ ਰਿਸਪੈਕਟ ਕਰਦੀ ਹਾਂ ਮੇਰੇ ਭਰਾ ਗੁਲਾਬ ਸਿੱਧੂ ਦੀ। ਮੇਰੇ ਤੋਂ ਛੋਟਾ ਉਹ, ਮੇਰੀ ਬਹੁਤ ਰਿਸਪੈਕਟ ਕਰਦਾ। ਫਰੈਂਡ, ਮੇਰੀ ਵੀਡੀਓ ਭੇਜ ਦਿਓ ਬਾਈ ਗੁਲਾਬ ਸਿੱਧੂ ਤਿੱਕਰ, ਕੰਗ੍ਰੈਚੁਲੇਸ਼ਨ ਕਹਿੰਦੇ ਮੈਨੂੰ ਬੁਲਾਈ ਬਾਈ ਗੁਲਾਬ ਸਿੱਧੂ।